ਸਾਲ ਫਰਵਰੀ ਦੇ ਮਹੀਨੇ ਦੇ ਸ਼ੁਰੂ ਦੇ ਵਿੱਚ ਕੰਕਰੀਟ ਪਾ ਕੇ ਜਿਹੜੀਆਂ ਸੀਗੀਆਂ ਬੰਦ ਕਰ ਦਿੱਤਾ ਗਿਆ ਸੀਗਾ ਤੇ ਉਸ ਦਿਨ ਤੋਂ ਬੰਦ ਸੀਗਾ ਰਸਤਾ ਤੇ ਕੰਕਰੀਟ ਸਾਰੀ ਹਟਾ ਦਿੱਤੀ ਗਈ ਹੈ, ਪੂਰਾ ਪੁਲ ਜਿਹੜਾ ਹੈਗਾ ਉਹ ਖਾਲੀ ਕਰ ਦਿੱਤਾ ਗਿਆ ਹੈਗਾ। ਐਸਡੀਐਮ ਡਿਊਟੀ ਮੈਜਿਸਟ੍ਰੇਟ ਸਾਹਮਣੇ ਖੜੇ ਹੈਗੇ ਨੇ ਤੇ ਉਹਨਾਂ ਨੇ ਦੱਸਿਆ ਕਿ ਕੁਝ ਸਮੇਂ ਬਾਅਦ ਜਿਹੜਾ ਹੈਗਾ ਇਹ ਰਸਤਾ ਜਿਹੜਾ ਹੈਗਾ ਖੋਲ੍ਹ ਦਿੱਤਾ ਜਾਵੇਗਾ ਤੇ ਵਾਹਨਾਂ ਨੂੰ ਜਿਹੜਾ ਆਵਾਜਾਈ ਉਹ ਸ਼ੁਰੂ ਕਰ ਦਿੱਤੀ ਜਾਵੇਗੀ। ਹਰਿਆਣਾ ਵੱਲੋਂ ਆਪਣੇ ਪੂਰਾ ਏਰੀਆ ਜਿਹੜਾ ਹੈਗਾ ਉਹ ਪੁਲ ਦਾ ਖਾਲੀ ਕਰ ਦਿੱਤਾ ਗਿਆ। ਇਸ ਉੱਪਰ ਜਿਹੜੇ ਸੀਗੇ ਸੱਤ ਤੋਂ ਅੱਠ ਬੈਰੀਕੇਡ ਸੀਗੇ ਔਰ ਸਭ ਤੋਂ ਬੜਾ ਜਿਹੜਾ ਬੈਰੀਕੇਡ ਸੀ ਕੰਕਰੀਟ ਵਾਲਾ, ਉਹ ਰਾਤ ਨੂੰ ਤੋੜਨ ਲੱਗੇ ਸੀਗੇ ਤੇ ਰਾਤ ਬਾਰਾਂ ਵਜੇ ਤੋਂ ਬਾਅਦ ਤੋੜਨਾ ਸ਼ੁਰੂ ਕੀਤਾ ਸੀਗਾ ਤੇ ਹੁਣ ਉਹ ਜਿਹੜਾ ਹੈਗਾ ਟੁੱਟ ਗਿਆ। ਤੇ ਰੋਡ ਦੇਖੋ ਤੁਸੀਂ, ਜ਼ਮੀਨੀ ਸਥਲ ਦਿਖਾਵਾਂਗੇ, ਬਿਲਕੁਲ ਖਾਲੀ ਹੋ ਗਿਆ ਹੈਗਾ। ਤੇ ਖਾਲੀ ਹੋਣ ਦੇ ਨਾਲ ਨਾਲ ਜਿਹੜਾ ਹੈਗਾ ਪੰਜਾਬ ਵੱਲ ਪੰਜਾਬ ਵੱਲ ਵੀ ਜਿਹੜੀ ਰੋਡ ਹੈਗੀ ਹੈ, ਸੜਕ ਪੂਰੀ ਤਰ੍ਹਾਂ ਸਾਫ਼ ਕਰ ਦਿੱਤੀ ਗਈ ਹੈਗੀ ਹੈ ਤੇ ਉਧਰੋਂ ਵੀ ਜਿਹੜੇ ਵਾਹਨ ਆਣਗੇ ਤੇ ਉਹਨਾਂ ਨੂੰ ਹਲੇ ਡਿਵਰਸ਼ਨ। ਮਤਲਬ ਕਿ ਇੱਧਰ ਦੇਖੀਏ ਜਾਣ ਵਾਲਾ ਪੁਲ ਖੁੱਲ੍ਹ ਗਿਆ, ਉਧਰ ਪੰਜਾਬ ਨੇ ਜਿਹੜੀ ਹੈਗੀ ਹੈ ਅੰਬਾਲਾ ਤੋਂ ਆਉਣ ਵਾਲੀ ਜਿਹੜੀ ਰੋਡ ਖੋਲ੍ਹੀ ਹੈਗੀ ਹੈ, ਪਰ ਦੂਜੀ ਰੋਡ ਨੂੰ ਖੋਲ੍ਹਣ ਦਾ ਕੰਮ ਚੱਲ ਰਿਹਾ। ਇਸ ਤਰ੍ਹਾਂ ਹੀ ਅਸੀਂ ਗਲਤ ਕਹਾਂਗੇ ਕਿ ਦੂਜੇ ਪਾਸੇ ਜਿਹੜਾ ਪੁਲ ਹੈਗਾ ਆ ਹਰਿਆਣਾ ਤੋਂ ਜਿਹੜਾ ਜਿਹੜਾ ਕਿ ਹਰਿਆਣਾ ਤੋਂ ਆਉਣ ਵਾਲਾ, ਜਿੱਥੇ ਹਰਿਆਣਾ ਤੋਂ ਪੰਜਾਬ 'ਚ ਜਿਹੜੀਆਂ ਗੱਡੀਆਂ ਦਾਖਲ ਹੋਣਗੀਆਂ, ਉਹ ਵਾਲੇ ਪੁਲ ਨੂੰ ਖੋਲ੍ਹਣ ਦਾ ਜਿਹੜਾ ਕੰਮ ਹੈ ਉਹ ਕੀਤਾ ਜਾ ਰਿਹਾ ਹੈਗਾ। ਤੇ ਉਸ ਦੇ ਨਾਲ ਨਾਲ ਜੋ ਪਿੱਛੇ ਮਸ਼ੀਨਾਂ ਤੁਹਾਨੂੰ ਲੱਗੀਆਂ ਹੋਈਆਂ ਦਿਖਾਈ ਦਿੰਦੀਆਂ ਨੇ, ਉਹ ਕੰਮ ਕਰ ਰਹੀਆਂ ਹੈਗੀਆਂ ਨੇ। ਤੇ ਮਸ਼ੀਨਾਂ ਤੁਸੀਂ ਦੇਖਿਆ ਕਿ ਉਹ ਮਸ਼ੀਨਾਂ ਦੇ ਨਾਲ ਜਿਹੜੀ ਹੈਗੀ ਆ ਪੂਰਾ ਜਿਹੜੇ ਕੰਕਰੀਟ ਸੀਗੀ ਉਹਨੂੰ ਤੋੜਨ ਦਾ ਕੰਮ ਕੀਤਾ ਜਾ ਰਿਹਾ। ਇਸ ਤਰ੍ਹਾਂ ਦੀ ਜਿਹੜੀ ਕੰਕਰੀਟ ਦੇ ਜਿਹੜੇ ਬੈਰੀਕੇਡ ਸੀ ਇੱਧਰ ਲੱਗੇ ਸੀਗੇ ਉਹ ਹਟਾ ਦਿੱਤੇ ਗਏ ਨੇ ਤੇ ਹੁਣ ਪੂਰੀ ਇੱਕ ਪੁਲ ਜਿਹੜਾ ਖੁੱਲ੍ਹ ਗਿਆ ਹੈਗਾ, ਕਾਰਨ ਕਿ ਉਹਨੂੰ ਜਿਹੜੇ ਬੈਰੀਕੇਡ ਹਟਾ ਦਿੱਤੇ ਗਏ ਨੇ। ਪਰ ਥੋੜ੍ਹੀ ਦੇਰ ਬਾਅਦ ਜਿਹੜਾ ਹੈਗਾ ਇਹ ਪੁਲ ਹੋ ਸਕਦਾ ਕਿ ਜਿਹੜੀ ਗੱਡੀਆਂ ਲਈ ਖੋਲ੍ਹ ਦਿੱਤਾ ਜਾਵੇ, ਕਿਉਂਕਿ National Highway Authority of India ਦੀ ਜਿਹੜੀ ਟੀਮ ਹੈਗੀ ਹੈ ਉਹ ਇੱਥੇ ਪਹੁੰਚੀ ਹੋਈ ਹੈ, ਇਸ ਦੀ ਜਿਹੜੀ ਇੰਸਪੈਕਸ਼ਨ ਕਰ ਰਹੀ ਹੈਗੀ। ਪੁਲ ਜਿਹੜਾ ਹੈਗਾ ਕੁਝ ਦਿਨਾਂ ਤੋਂ ਬੰਦ ਸੀਗਾ, ਜਿਹੜਾ ਕਿ ਇੱਕ ਸਾਲ ਤੋਂ ਉੱਪਰ ਤੇਰਾਂ ਮਹੀਨੇ ਹੋ ਗਏ, ਤੇਰਾਂ ਮਹੀਨੇ ਤੋਂ ਬੰਦ ਸੀਗਾ। ਕੋਈ ਨੁਕਸਾਨ ਤਾਂ ਨਹੀਂ ਹੋਇਆ ਹੈਗਾ, ਕੋਈ ਡੈਮੇਜ ਤਾਂ ਨਹੀਂ ਹੋਇਆ ਹੈਗਾ ਜਾਂ ਗੱਡੀਆਂ ਚੱਲਣ ਦਾ ਕੋਈ ਨੁਕਸਾਨ ਤਾਂ ਨਹੀਂ ਹੋਗਾ। ਇਹ ਜਿਹੜੀ ਸਾਰੀ ਚੀਜ਼ ਹੈਗੀ ਹੈ ਉਹਦੀ ਇੰਸਪੈਕਸ਼ਨ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਕੁਝ ਸਮੇਂ ਬਾਅਦ ਜਿਹੜਾ ਹੈਗਾ ਉਹ ਇਹ ਪੁਲ ਨੂੰ ਖੋਲ੍ਹ ਦਿੱਤਾ ਜਾਊਗਾ। ਡਿਊਟੀ ਮੈਜਿਸਟ੍ਰੇਟ ਨੇ, ਐਸਡੀਐਮ ਨੇ ਅੰਬਾਲਾ ਦੇ, ਉਹ ਇੱਥੇ ਪਹੁੰਚੇ ਹੋਏ ਨੇ, ਨਾਲ ਐਸਐਚਓ ਜਿਹੜੇ ਨੇ, ਡੀਐਸਪੀ ਨੇ, ਉਹ ਪਹੁੰਚੇ ਹੋਏ ਨੇ ਤੇ ਪੂਰਾ ਮੁਆਇਨਾ ਕਰ ਰਹੇ ਹੈਗੇ ਨੇ ਕਿ ਜਦੋਂ ਇਹ ਰਸਤਾ ਜਿਹੜਾ ਹੈਗਾ ਇਹਦੀ ਟੀਮ ਜਿਹੜੀ ਟੈਕਨੀਕਲ ਟੀਮਸ ਹੈਗੀਆਂ ਇਹਨੂੰ ਓਕੇ ਕਰਦੀਆਂ ਨੇ, ਉਸ ਦੇ ਨਾਲ ਹੀ ਜਿਹੜੀ ਹੈ ਗੱਡੀਆਂ ਗੱਡੀਆਂ ਲਈ ਜਿਹੜਾ ਖੋਲ੍ਹ ਦਿੱਤਾ ਜਾਵੇਗਾ। ਜਦਕਿ ਪੰਜਾਬ ਵੱਲੋਂ ਜਿਹੜੀਆਂ ਗੱਡੀਆਂ ਕਾਫੀ ਆਈਆਂ ਸੀ ਪਰ ਵਾਪਸ ਕਰ ਦਿੱਤੀਆਂ ਗਈਆਂ ਨੇ, ਕਿਹਾ ਕਿ ਪਹਿਲਾਂ ਟੀਮ ਚੈੱਕ ਚੈੱਕ ਕਰੂਗੀ, ਉਸ ਤੋਂ ਬਾਅਦ ਰਸਤਾ ਜਿਹੜਾ ਖੋਲ੍ਹਿਆ ਜਾਊਗਾ। ਦੂਜੇ ਪਾਸੇ ਜਿਹੜਾ ਹੈਗਾ ਬੈਰੀਕੇਡਿੰਗ ਸੀਗੀ, ਅੱਠ ਲੇਅਰ ਦੀ ਬੈਰੀਕੇਡਿੰਗ ਸੀਗੀ ਜਸਮੀਤ, ਉਹ ਕਈ ਬੈਰੀਕੇਡਿੰਗ ਉਤਾਰ ਦਿੱਤੇ।
ਹੂੰ
ਇੱਕ ਮੇਨ ਜਿਹੜੀ ਬੈਰੀਕੇਡਿੰਗ ਸੀ ਸਭ ਤੋਂ ਪਹਿਲਾਂ ਕੰਕਰੀਟ, ਵੱਡੀ ਕੰਕਰੀਟ ਵਾਲੀ ਸੀ, ਉਸ ਨੂੰ ਤੋੜਨ ਦਾ ਜਿਹੜਾ ਕੰਮ ਹੈ ਉਹ ਹੁਣ ਵੀ ਤੁਸੀਂ ਦੇਖੋਗੇ ਦੂਜੇ ਪੁਲ ਦੇ ਉੱਪਰ ਉਹ ਚੱਲਦਾ ਹੋਇਆ ਦਿਖਾਈ ਦੇ ਰਿਹਾ। ਇਹ ਜਿਹੜਾ ਬੈਰੀਕੇਡ ਹਟਾਇਆ ਗਿਆ ਜਿਸ ਪੁਲ ਦੇ ਉੱਪਰੋਂ, ਇਹ ਉਹ ਪੁਲ ਹੈ ਜਦੋਂ ਅਸੀਂ ਪੰਜਾਬ ਤੋਂ ਚੰਡੀਗੜ੍ਹ ਦੇ ਵਿੱਚ ਐਂਟਰ ਹੁੰਦੇ ਹਾਂ, ਅੰਬਾਲਾ ਵਿੱਚ ਐਂਟਰ ਹੁੰਦੇ ਹਾਂ, ਅੰਬਾਲਾ ਜਿੱਥੇ ਕਿ ਇਹ ਹਰਿਆਣਾ 'ਚ ਐਂਟਰ ਹੁੰਦੇ ਹਾਂ, ਤੇ ਦੂਜਾ ਪਾਸਾ ਹੈਗਾ ਹਰਿਆਣਾ ਤੋਂ ਅਸੀਂ ਪੰਜਾਬ 'ਚ ਐਂਟਰ ਹੁੰਦੇ ਹਾਂ, ਉੱਥੇ ਜਿਹੜੀ ਬੈਰੀਕੇਡਿੰਗ ਜਿਹੜੀ ਲੱਗੀ ਸੀ ਕੰਕਰੀਟ ਦੀ ਉਹਨੂੰ ਤੋੜਨ ਦਾ ਕੰਮ ਕੀਤਾ ਜਾ ਰਿਹਾ।
ਹੂੰ
ਜੀ ਜਸਮੀਤ।
ਜੀ ਜਸ਼ੀ ਜੀ, ਤਾਂ ਆਮ ਲੋਕਾਂ ਦਾ ਕੀ ਕਹਿਣਾ ਇੱਥੇ ਜੋ Shambhu border ਦੇ ਆਸ-ਪਾਸ ਜਿਨ੍ਹਾਂ ਦੇ ਰੈਜ਼ੀਡੈਂਟਸ ਨੇ, ਜਿਹੜੇ ਇੱਥੇ ਆਸ-ਪਾਸ ਰਹਿੰਦੇ ਨੇ ਜਾਂ ਜਿਨ੍ਹਾਂ ਦੇ ਕੰਮਕਾਰ ਆਸ-ਪਾਸ ਨੇ, ਉਹ ਇਸ ਐਕਸ਼ਨ ਨੂੰ ਲੈ ਕੇ ਕੀ ਕਹਿੰਦੇ ਨੇ?
ਦੇਖੋ, ਜਿਹੜੇ ਆਮ ਲੋਕ ਨੇ ਉਹ ਵਾਕਈ ਇੱਥੇ ਦੁਖੀ ਸੀਗੇ, ਪਰੇਸ਼ਾਨ ਸੀਗੇ, ਪਰ ਉਹ ਇੱਕ ਗੱਲ ਇਹ ਵੀ ਕਹਿੰਦੇ ਸੀਗੇ ਕਿ ਜਿਹੜਾ ਰਸਤਾ ਖੁੱਲ੍ਹਣਾ ਚਾਹੀਦਾ, ਪਰ ਇਹ ਵੀ ਨਾਲ ਕਹਿੰਦੇ ਨੇ ਕਿਸਾਨਾਂ ਦੀ ਮੰਗਾਂ ਜਿਹੜੀਆਂ ਉਹ ਵੀ ਮੰਨੀਆਂ ਜਾਣੀਆਂ ਜ਼ਰੂਰੀ ਹੈਗੀਆਂ ਨੇ, ਪਰ ਇੱਦਾਂ ਦੀ ਦਾਦਾਗਿਰੀ ਨਹੀਂ ਹੋਣੀ ਚਾਹੀਦੀ ਕਿ ਅਸੀਂ ਕਹੀਏ ਕਿ ਰਸਤਾ ਨਹੀਂ ਖੋਲ੍ਹਾਂਗੇ। ਸਰਕਾਰ ਨੇ ਕਿਹਾ ਇੱਕ ਰਸਤਾ ਖੋਲ੍ਹ ਦਿਓ, ਨਹੀਂ ਖੋਲ੍ਹਿਆ ਗਿਆ। ਉਸ ਤੋਂ ਲੈ ਕੇ ਵੀ ਨਾਰਾਜ਼ਗੀ ਸੀਗੀ, ਕਿਉਂਕਿ ਇਸ ਇਹ ਉੱਦਾਂ ਦਾ ਏਰੀਆ ਹੈਗਾ Shambhu border ਦਾ। ਪਹਿਲੀ ਗੱਲ ਆਪਾਂ ਲੋਕਲ ਲੋਕਾਂ ਦੀ ਕਰਦੇ ਕਿ ਜਿਹੜੇ ਕਿ ਕੁਛ ਅੰਬਾਲੇ ਤੋਂ ਰਾਜਪੁਰੇ ਕੰਮ ਕਰਦੇ, ਰਾਜਪੁਰੇ ਬਹੁਤ ਸਾਰੀ ਫੈਕਟਰੀਆਂ, ਰਾਜਪੁਰੇ ਤੋਂ ਕੋਈ ਲੋਕ ਅੰਬਾਲੇ ਜਾਂਦੇ ਆ, ਅੰਬਾਲੇ ਜਿਹਨਾਂ ਦੇ ਬਿਜ਼ਨਸ ਨੇ ਉਹ ਪਰੇਸ਼ਾਨ ਸੀਗੇ। ਆਸ-ਪਾਸ ਦੇ ਸੌ ਡੇਢ ਸੌ ਪਿੰਡਾਂ ਦੇ ਜਿਹੜੇ ਲੋਕ ਸੀ ਪਰੇਸ਼ਾਨ ਸੀਗੇ। ਗੱਡੀਆਂ ਜਿਹੜੀਆਂ ਸੀਗੀਆਂ ਵੱਡੀਆਂ ਗੱਡੀਆਂ ਉਹਨਾਂ ਦੇ ਪਿੰਡਾਂ 'ਚ ਹੋ ਕੇ ਜਾਂਦੇ ਸੀਗੇ, ਸੜਕਾਂ ਤੋੜ ਦਿੱਤੀਆਂ ਸੀਗੀਆਂ। ਉਸ ਤੋਂ ਵਪਾਰੀ ਪਰੇਸ਼ਾਨ ਸੀਗੇ। ਲੁਧਿਆਣਾ ਦੀ ਲਗਾਈਏ ਆਪਾਂ, ਮੰਡੀ ਗੋਬਿੰਦਗੜ੍ਹ ਲਗਾਈਏ, ਜਿਹੜੀਆਂ ਡਰਾਈ ਪੋਰਟਸ ਹੈਗੀਆਂ ਨੇ ਸਾਰੀਆਂ ਖਤਮ ਹੋ ਗਈਆਂ ਸੀਗੀਆਂ, ਰੇਲਵੇ ਤੋਂ ਮਾਲ ਭੇਜਣਾ ਪੈ ਰਿਹਾ ਸੀਗਾ। ਉਸ ਤੋਂ ਵੱਡੀ ਗੱਲ ਹੈ ਜਿਹੜੇ ਸਾਡੇ ਸ਼ਰਧਾਲੂ ਆਉਂਦੇ ਨੇ, ਹਰਿਮੰਦਰ ਸਾਹਿਬ ਜਾਂਦੇ ਨੇ, ਵੈਸ਼ਨੋ ਮਾਤਾ ਜਾਂਦੇ ਨੇ, ਉਹ ਪਰੇਸ਼ਾਨ ਸੀਗੇ। ਉਸ ਤੋਂ ਬਾਅਦ ਜਿਹੜੇ ਪਰਯਟਕ ਆਉਂਦੇ ਨੇ ਉਹ ਵੀ ਜਿਹੜੇ ਸੀਗੇ ਬਹੁਤ ਜ਼ਿਆਦਾ ਪਰੇਸ਼ਾਨ ਸੀ, ਉਹਨਾਂ ਨੂੰ ਲੰਬਾ ਰਸਤਾ ਤੈਅ ਕਰਨਾ ਪੈਂਦਾ ਸੀਗਾ। ਇਹ ਸਾਰੀਆਂ ਉਹ ਚੀਜ਼ਾਂ ਸੀਗੀਆਂ ਜਿਹਨੂੰ ਲੈ ਕੇ ਸਰਕਾਰ ਕੰਮ ਕਰਨ ਲੱਗੀ। ਸਰਕਾਰ ਇਹ ਚਾਹੁੰਦੀ ਸੀਗੀ ਕਿ ਜਿਹੜੇ ਵਪਾਰੀ ਨੇ, ਜਿਹੜਾ ਪੰਜਾਬ ਦਾ ਵਪਾਰ ਹੈਗਾ ਉਹ ਪ੍ਰਭਾਵਿਤ ਨਾ ਹੋਵੇ, ਇਸ ਲਈ ਰਸਤਾ ਖੋਲ੍ਹਣ ਦੀ ਕੱਲ੍ਹ ਵੀ ਜਿਹੜੀ ਅਪੀਲ ਸੀਗੀ ਉਹ ਕੀਤੀ ਗਈ ਸੀਗੀ। ਇਹ ਨੈਸ਼ਨਲ ਆਪਾਂ ਕਹੀਏ National Highway Authority of India ਦੇ ਜਿਹੜੇ ਇੰਜੀਨੀਅਰਸ ਨੇ ਇਹ ਚੈੱਕ ਕਰਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਆ। ਜਸਮੀਤ, ਇਹ ਇਹਨਾਂ ਦੀ ਟੀਮ ਜਿਹੜੀ ਹੈਗੀ ਹੈ ਇੰਜੀਨੀਅਰਸ ਦੀ, ਉਹ ਜਿਹੜਾ ਹੈਗਾ ਮੁਆਇਨਾ ਸਾਨੂੰ ਕਰਦੀ ਹੋਈ ਦਿਖਾਈ ਦੇ ਰਹੀ ਹੈ। National Highway Authority of India ਦੇ ਜਿਹੜੇ ਬੰਦੇ ਨੇ ਇਹ ਤੁਸੀਂ ਦੇਖੋ ਇੱਥੇ ਪਹੁੰਚੇ ਹੋਏ ਨੇ ਤੇ ਇਹਨਾਂ ਨੇ ਜਿਹੜੀ ਇਹ ਟੀਮ ਹੈਗੀ ਹੈ ਇਹਦਾ ਪੂਰੇ ਜਿਹੜੀ ਰੋਡ ਹੈਗੀ ਹੈ ਉਹਦਾ ਮੁਆਇਨਾ ਜਿਹੜਾ ਹੈਗਾ ਕੀਤਾ ਜਾ ਰਿਹਾ ਹੈਗਾ, ਕਿਉਂਕਿ ਭਾਵੇਂ ਬੈਰੀਕੇਟਿੰਗ ਹਟਾ ਦਿੱਤੀ ਗਈ ਹੈ ਪਰ ਬੰਦ ਸੀਗਾ ਲੰਬੇ ਸਮੇਂ ਤੋਂ, ਤੇਰਾਂ ਮਹੀਨੇ ਤੋਂ। ਤਾਂ ਇਹ ਜਿਹੜੀ ਟੀਮ ਹੈਗੀ ਹੈ National Highway Authority of India ਦੀ, ਇਹ ਟੀਮ ਜਿਹੜੀ ਹੈਗੀ ਹੈ ਇਹਨੂੰ ਸਰਫੇਸ ਨੂੰ ਜਿਹੜੀ ਹੈਗੀ ਹੈ ਉਹ ਚੈੱਕ ਕਰ ਰਹੀ ਹੈ ਕਿ ਅਸੀਂ ਗੱਡੀਆਂ ਨੂੰ ਇੱਥੋਂ ਭੇਜੀਏ ਜਾਂ ਨਾ ਭੇਜੀਏ। ਤੇ ਅਸੀਂ ਜਿਹੜੀ ਗੱਲ ਵੀ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ ਜਿਹੜੇ ਇੰਜੀਨੀਅਰਸ ਆਏ ਹੋਏ ਨੇ National Highway Authority of India ਦੇ। ਸਰ, ਕੀ ਦੇਖ ਰਹੇ ਆ ਜੀ, ਰੋਡ ਠੀਕ ਹੈਗੀ ਹੈ?
ਨਹੀਂ ਸਰ, ਨਹੀਂ ਸਰ, ਕੋਈ ਕਹਿ।
ਤੇ ਕੁਝ ਨਹੀਂ ਬੋਲਣਾ ਚਾਹ ਰਹੇ, ਪਰ ਚੈੱਕ ਕਰਨ ਵਾਸਤੇ National Highway Authority of India ਜਿਹੜੀ ਹੈਗੀ ਹੈ ਉਹਦੀ ਟੀਮ ਜਿਹੜੀ ਹੈਗੀ ਹੈ ਉਹ ਵੀ ਤੁਹਾਨੂੰ ਚੈੱਕ ਕਰਦੀ ਦਿਖਦੀ ਹੈ। ਡਿਊਟੀ ਮੈਜਿਸਟ੍ਰੇਟ ਜਿਹੜੇ ਨੇ ਆਪਾਂ ਸਲਾਹ ਕਰ ਰਹੇ ਹੈਗੇ ਨੇ ਤੇ ਸਰਫੇਸ ਜਿਹੜੀ ਹੈਗੀ ਹੈ ਰੋਡ ਦੀ ਜਿਹੜੀ ਹੈਗੀ ਉਹਨੂੰ ਦੇਖਿਆ ਗਿਆ ਕਿੱਦਾਂ ਕੰਮ ਹੈ। ਡਿਊਟੀ ਮੈਜਿਸਟ੍ਰੇਟ ਨੇ, ਡੀਐਸਪੀ ਉਰੇ ਮੌਕੇ ਤੇ ਪਹੁੰਚ ਚੁੱਕੇ ਹੈਗੇ ਨੇ। ਜਸਮੀਤ, ਕਿ ਇਹ ਵੀ ਹੈ ਕਿ ਹੋ ਸਕਦਾ ਕੁਝ ਮਿੰਟਾਂ ਦੇ ਬਾਅਦ, ਕੁਝ ਸਮੇਂ ਬਾਅਦ ਇਹ ਸੜਕ ਜਿਹੜੀ ਹੈ ਇੱਕ ਵਾਰੀ ਖੋਲ੍ਹ ਵੀ ਦਿੱਤੀ ਜਾਵੇ, ਕਿਉਂਕਿ ਚੈੱਕ ਕਰਨਾ ਚੈੱਕ ਕਰਨਾ ਬਹੁਤ ਜ਼ਰੂਰੀ ਸੀਗਾ ਕਿ ਇਹ ਰੋਡ ਠੀਕ ਹੈ ਨਹੀਂ ਹੈਗੀ ਹੈ। ਪਰ ਪੰਜਾਬ ਵਾਲੇ ਪਾਸੇ ਅਸੀਂ ਗੱਲ ਕਰੀਏ, ਇੱਕ ਸੜੀ ਸੜਕ ਹੈਗੀ ਹੈ ਉਹ ਖਾਲੀ ਕੀਤੀ ਗਈ ਹੈਗੀ ਹੈ, ਪਰ ਦੂਜੀ ਜਿਹੜੀ ਸੜਕ ਹੈ ਉਹ ਹਾਲੇ ਵੀ ਜਿਹੜੀ ਕਿ ਆਉਣ ਵਾਲੀ ਸੜਕ ਹੈ, ਜਿਹੜੀ ਕਿ ਪੰਜਾਬ ਤੋਂ ਅੰਬਾਲਾ ਵੱਲ ਨੂੰ ਆਉਣ ਵਾਲੀ ਸੜਕ ਹੈ, ਉਹਦੇ ਉੱਪਰ ਉਹਨੂੰ ਹਲੇ ਤੀਹ ਪਰਸੈਂਟ ਹੀ ਖਾਲੀ ਕੀਤਾ, ਸੱਤਰ ਪਰਸੈਂਟ ਜਿਹੜੀਆਂ ਟਰੈਕਟਰ ਟਰਾਲੀਆਂ ਉੱਥੇ ਖੜ੍ਹੀਆਂ ਨੇ, ਮਕਾਨ ਬਣੇ ਹੋਏ ਨੇ। ਪਰ ਜੋ ਅੰਬਾਲਾ ਤੋਂ ਰਾਜਪੁਰ ਵੱਲ ਜਾਣ ਵਾਲੀ ਰੋਡ ਹੈਗੀ ਜਸਮੀਤ, ਉਹ ਪੂਰੀ ਤਰ੍ਹਾਂ ਨਾਲ ਮਤਲਬ ਕਿ ਉਹ ਨੱਬੇ ਪਰਸੈਂਟ ਨੜਿਨਵੇਂ ਪਚਾਨਵੇਂ ਪਰਸੈਂਟ ਰੋਡ ਜਿਹੜੀ ਖਾਲੀ ਕਰ ਦਿੱਤੀ ਗਈ ਹੈ। ਉਹਦੇ ਉੱਪਰ ਜਿਹੜੀ ਟਰੈਕਟਰ ਜਿਹੜੀ ਟਰਾਲੀਆਂ ਸੀ ਕੋਈ ਨਹੀਂ ਹੈਗੀਆਂ, ਕੋਈ ਛੰਨਾ ਨਹੀਂ ਹੈਗੀਆਂ, ਕੋਈ ਜਿਹੜੇ ਮਕਾਨ ਸੀ ਬਣੇ ਹੋਏ ਉਹ ਨਹੀਂ ਹੈਗੇ, ਕੋਈ ਆਰਜੀ ਜਿਹੜੀਆਂ ਕਮਰੇ ਬਣੇ ਸੀ ਉਹ ਕੋਈ ਨਹੀਂ ਹੈਗੇ, ਸਭ ਕੁਝ ਹਟਾ ਦਿੱਤਾ ਗਿਆ ਹੈਗਾ। ਜੇ ਚਾਹੀਏ ਕਿ ਟ੍ਰੈਫਿਕ ਇੱਕ ਰੋਡ ਤੋਂ ਇਸ ਰੋਡ ਨੂੰ ਹੋ ਕੇ ਲੰਘ ਜਾਵੇ ਤਾਂ ਜਾ ਵੀ ਸਕਦਾ ਹੈਗਾ।
ਕੀ ਜੋਸ਼ੀ ਜੀ, ਹਰਿਆਣਾ ਵਾਲੀ ਸਾਈਡ ਤੋਂ ਵੀ ਸਭ ਕਲੀਅਰ ਹੋ ਚੁੱਕਿਆ ਇਸ ਵੇਲੇ ਤੱਕ?
ਨੇ।
ਇਹ ਜਿਹੜੀ ਸਾਈਡ ਹੈ ਜਸਮੀਤ ਤੁਹਾਨੂੰ ਦਿਖਾ ਰਿਹਾ ਮੈਂ, ਇਹ ਹਰਿਆਣਾ ਦੀ ਸਾਈਡ ਹੈਗੀ ਆ। ਇਹ ਬਿਲਕੁਲ ਬੈਰੀਕੇਡ ਹਟ ਚੁੱਕੇ ਨੇ। ਇਹ ਇਸ ਟਾਈਮ ਕਿਸੇ ਟਾਈਮ ਵੀ ਇੱਥੋਂ ਤੁਸੀਂ ਗੱਡੀ ਕੱਢ ਸਕਦੇ ਆ, ਪਰ ਜਿਹੜੀ National Highway Authority of India the team ਹੈਗੀ ਹੈ, ਉਹ ਪੂਰੀ ਰੋਡ ਦੀ ਜਿਹੜੀ ਸਰਫੇਸ ਹੈਗੀ ਹੈ, ਜ਼ਮੀਨ ਦਾ ਏਰੀਆ ਹੈਗਾ, ਉਹਨੂੰ ਚੈੱਕ ਕਰ ਰਹੀ ਹੈਗੀ ਹੈ ਕਿ ਕਿਤੇ ਕੋਈ ਗੱਡੀ ਭੇਜੀ ਹੈ, ਕੋਈ ਨੁਕਸਾਨ ਤਾਂ ਨਹੀਂ ਹੁੰਦਾ ਹੈਗਾ, ਪੁਲ ਬੰਦ ਸੀਗਾ, ਕੋਈ ਤਰੇੜਾਂ ਤਾਂ ਨਹੀਂ ਆਈਆਂ। ਇਹ ਚੀਜ਼ਾਂ ਜਿਹੜੀਆਂ ਨੇ ਉਹ ਵਾਚ ਕੀਤੀਆਂ ਜਾਂਦੀਆਂ ਨੇ। ਟੈਕਨੀਕਲ ਟੀਮਸ ਨੇ, ਇੰਜੀਨੀਅਰਸ ਆਏ ਹੋਏ ਨੇ। ਗੱਲ ਕਰਨ ਦੀ ਕੋਸ਼ਿਸ਼ ਕੀਤੀ ਪਰ ਗੱਲ ਨਹੀਂ ਕੀਤੀ ਉਹਨਾਂ ਨੇ ਹੈਗੀ। ਜੋ ਪੰਜਾਬ ਵਾਲੇ ਪਾਸੇ ਕੀਤੀ, ਇਹ ਜਾਣ ਵਾਲਾ ਏਰੀਆ ਹੈਗਾ ਜਿਹੜੀ ਹਰਿਆਣਾ 'ਚ ਜਾਣੀ ਹੈ। ਉਹ ਦੂਜਾ ਪਾਸਾ ਤੁਹਾਨੂੰ ਜਿਹੜਾ ਆਉਣ ਵਾਲਾ ਏਰੀਆ ਹੈਗਾ ਆ, ਉਹ ਦੇਖੋ ਉੱਥੇ ਵਾਲੇ ਮਸ਼ੀਨਾਂ ਚੱਲ ਰਹੀਆਂ ਨੇ, ਉਹ ਬੈਰੀਕੇਡ ਹਟ ਰਹੀ ਹੈਗੀ ਆ ਜਸਮੀਤ। ਪਰ ਪੰਜਾਬ ਦੀ ਗੱਲ ਕਰਦੇ, ਜਿਹੜੇ ਪੰਜਾਬ ਨੇ ਉਹ ਸੜਕ ਸਾਫ਼ ਕੀਤੀ ਹੈਗੀ ਹੈ ਜਿਹੜੀ ਕਿ ਅੰਬਾ ਉੱਥੋਂ ਅੰਬਾਲੇ ਤੋਂ ਪੰਜਾਬ ਚ ਐਂਟਰ ਕਰਦੀ ਹੈ, ਉਹ ਵਾਲਾ ਸਾਈਡ ਨੂੰ ਸਾਫ਼ ਕਰਤਾ ਪੂਰੀ ਨੂੰ। ਦੂਜੀ ਸਾਈਡ ਐਂਟਰ ਕਰਨੀ ਹੈਗੀ ਹੈ, ਉਹਦੇ ਵਿੱਚ ਹਲੇ ਪਿਆ ਦਿਖਾਈ ਦੇ ਰਿਹਾ ਹੈਗਾ। ਹੁਣ ਦੇਖਣਾ ਹੋਊਗਾ ਕਿ ਜਦੋਂ ਪੰਜਾਬ ਕਦੋਂ ਭੇਜਦਾ ਹੈਗਾ, ਕਦੋਂ ਸਫਾਈ ਕਰਾਉਂਦਾ ਹੈਗਾ। ਪਰ ਹਰਿਆਣਾ ਨੇ ਜੋ ਗੱਲ ਕਹੀ ਸੀ, ਪੰਜਾਬ ਜਿਹੜਾ ਹੈਗਾ ਧਰਨਾ ਚੁਕਾ ਦੇਵੇ ਤੇ ਅਸੀਂ ਆਪਣੀ ਬੈਰੀਕੇਡਿੰਗ ਹਟਾ ਦਾਂਗੇ, ਤੇ ਉਹ ਹਟਾ ਰਾਤ ਦੀ ਸ਼ੁਰੂ ਕੀਤੀ ਗਿਆ ਕੰਮ, ਤਕਰੀਬਨ ਤਕਰੀਬਨ ਛੱਬੀ ਸਤਾਈ ਘੰਟਿਆਂ ਬਾਅਦ ਇਹ ਜੋ ਰੋਡ ਆਪਾਂ ਸੀ ਬੈਰੀਕੇਡਿੰਗ ਸੀ ਪੱਕੀ ਕੰਕਰੀਟ ਦੀ, ਉਹ ਹਟਾ ਦਿੱਤੀ ਗਈ ਹੈਗੀ ਹੈ ਜੀ।
ਹੂੰ ਤਾਂ ਜੋਸ਼ੀ ਜੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਰਸਤਾ ਸਾਰਾ ਕਲੀਅਰ ਕਰ ਦਿੱਤਾ ਗਿਆ, ਹੁਣ ਲੋਕਾਂ ਨੂੰ ਆਉਣ ਜਾਣ ਦੇ ਵਿੱਚ, ਲੰਘਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਹਰਿਆਣਾ ਵਾਲੇ ਪਾਸਿਓਂ ਵੀ ਸਭ ਕਲੀਅਰ ਕਰ ਦਿੱਤਾ ਗਿਆ, ਮਤਲਬ ਕੱਲ ਐਕਸ਼ਨ ਹੋਇਆ ਤੇ ਅੱਜ ਦੁਪਹਿਰ ਤੱਕ ਇਹ ਸਾਰੇ ਰਸਤੇ ਨੇ ਜਿਹੜੇ ਸਾਫ਼ ਕਰ ਦਿੱਤੇ ਗਏ ਨੇ। ਤਾਂ ਅੱਜ ਕਿਸਾਨਾਂ ਦੇ ਵੱਲੋਂ ਵੀ ਸੱਦਾ ਦਿੱਤਾ ਗਿਆ ਸੀ ਇਕੱਠ ਕਰਨ ਦਾ, ਕਿ ਸ਼ੰਭੂ ਤੇ ਉਸ ਦਾ ਅਸਰ ਵੇਖਣ ਨੂੰ ਮਿਲਿਆ?
ਨਹੀਂ ਨਹੀਂ, ਕੋਈ ਅਸਰ ਨਹੀਂ ਮਿਲਿਆ ਦੇਖਣ ਨੂੰ ਜਸਮੀਤ। ਇੱਥੇ ਕੋਈ ਕਿਸਾਨ ਨਹੀਂ ਆਇਆ, ਪੁਲਿਸ ਹੀ ਪੁਲਿਸ ਸੀਗੀ, ਉਹ ਕਾਰਵਾਈ ਕਰ ਰਹੀ ਸੀਗੀ। ਮਕਾਨ ਜਿਹੜੇ ਸੀਗੇ, ਛੰਨਾ ਜਿਹੜੀਆਂ ਸੀਗੀਆਂ, ਆਰਜੀ ਕਮਰੇ ਸੀਗੇ, ਜਿਹੜੇ ਸਟਰਕਚਰ ਬਣਾਏ ਸੀ ਉਹ ਢਾਹ ਰਹੀ ਸੀਗੀ ਤੇ ਰਸਤੇ ਸਾਫ਼ ਹੋਏ ਨੇ ਜਸਮੀਤ। ਹਲੇ ਹਲੇ ਆਵਾਜਾਈ ਜਿਹੜੀ ਹੈਗੀ ਆ ਉਹ ਨਹੀਂ ਸ਼ੁਰੂ ਕੀਤੀ ਗਈ ਹੈਗੀ। ਟੈਕਨੀਕਲ ਟੀਮਾਂ ਦੀ ਜਾਂਚ ਤੋਂ ਬਾਅਦ ਇਸ ਪੁਲ ਦੇ ਉੱਪਰ ਆਵਾਜਾਈ ਸ਼ੁਰੂ ਹੋਣੀ ਹੈਗੀ ਹੈ। ਜੇ ਆਵਾਜਾਈ ਸ਼ੁਰੂ ਹੋ ਗਈ ਤਾਂ ਹੀ ਮਤਲਬ ਕਿ ਲੋਕਾਂ ਨੂੰ ਰਾਹਤ ਮਿਲਣੀ ਹੈਗੀ ਹੈ। ਗੱਡੀਆਂ ਤਾਂ ਆ ਗਈਆਂ ਸੀ ਇੱਕ ਵਾਰੀ, ਪਰ ਪੁਲਿਸ ਨੇ ਵਾਪਸ ਕੀਤੀਆਂ ਹੈਗੀਆਂ ਨੇ, ਕਿਉਂਕਿ ਲੋਕੀ ਜਿਹੜੇ ਸੀਗੇ ਪਰੇਸ਼ਾਨ ਸੀਗੇ, ਉਹ ਚਾਹੁੰਦੇ ਕਿ ਰਸਤਾ ਖੁੱਲੇ। ਸਾਨੂੰ ਇਹ ਜਿਹੜਾ ਪੰਜ ਮਿੰਟ ਦਾ ਰਸਤਾ ਸੀਗਾ ਪੰਜਾਬ ਚ ਐਂਟਰ ਕਰਨ ਦਾ, ਹੁਣ ਸਾਨੂੰ ਡੇਢ ਘੰਟੇ ਦਾ ਰਸਤਾ ਤੈਅ ਕਰਕੇ ਹੋਰ ਰਸਤਾ ਤੋਂ ਪਿੰਡਾਂ ਚੋਂ ਗਲੀਆਂ 'ਚ ਹੋ ਕੇ ਸਾਨੂੰ ਜਾਣਾ ਪੈਂਦਾ ਹੈਗਾ, ਤੇ ਉਸ ਤੋਂ ਲੋਕੀ ਕਾਫੀ ਖਫਾ ਦਿਖਾਈ ਦਿੰਦੇ ਸੀਗੇ। ਜਿੱਥੇ
ਹੂੰ
ਸੀਗੀ ਵੱਡੀ ਵੱਡੀ ਜਿਹੜੀ ਕੰਕਰੀਟ ਦੀ ਵੱਡੀ ਬੈਟਿੰਗ ਸੀਗੀ, ਉਸ ਨੂੰ ਹਟਾ ਦਿੱਤਾ ਗਿਆ ਹੈ। ਰੋਡ ਇਸ ਟਾਈਮ ਕਲੀਅਰ ਕਰ ਦਿੱਤੀ ਗਈ ਹੈ, ਪਰ ਆਵਾਜਾਈ ਹਜੇ ਸ਼ੁਰੂ ਨਹੀਂ ਕੀਤੀ। ਆਵਾਜਾਈ ਸ਼ੁਰੂ ਵੀ ਕਰ ਸਕਦੇ ਆ ਜੇ ਕਹਿੰਦੇ ਨੇ ਕਿ ਅਸੀਂ ਸ਼ੁਰੂ ਕਰਾਂਗੇ, ਪਰ ਟੈਕਨੀਕਲ ਟੀਮ ਦਾ ਇੰਤਜ਼ਾਰ ਸੀਗਾ। ਟੈਕਨੀਕਲ ਟੀਮ ਚੈੱਕ ਕਰ ਗਈ ਹੈ ਤੇ ਉਸ ਦੀ ਜਿਹੜੀ ਹੈਗੀ ਹੈ ਜਾਂਚ ਤੋਂ ਬਾਅਦ ਹੀ ਇੱਥੇ ਆਵਾਜਾਈ ਸ਼ੁਰੂ ਹੋ ਗਈ। ਪਰ ਦੂਜਾ ਪਾਸਾ ਤੁਹਾਨੂੰ ਫਿਰ ਇੱਕ ਵਾਰ ਦਿਖਾਊਂਗਾ। ਦੂਜੇ ਪਾਸੇ ਜਿਹੜੀ ਹੈਗੀ ਹੈ ਉਹ ਕੰਕਰੀਟ ਦੇ ਨਾਲ ਦੀਆਂ ਡਰਿਲਿੰਗ ਜਿਹੜਾ ਹੈਗਾ ਉਹ ਤੋੜਿਆ ਹੈਗਾ ਤੇ ਡਰਿਲ ਹੋਏਗੀ, ਟੁੱਟਣਗੀਆਂ, ਟੁੱਟਣ ਤੋਂ ਬਾਅਦ ਉਹ ਰਸਤਾ ਵੀ ਜਿਹੜਾ ਹੈਗਾ ਖਾਲੀ ਕੀਤਾ। ਪਰ ਪਿੱਛੇ ਦੇਖੋਗੇ ਤੁਸੀਂ ਜੋ ਬੈਰੀਕੇਡ ਦਾ ਸਮਾਨ ਲੱਗਿਆ ਸੀਗਾ, ਉਹ ਗੱਡੀਆਂ ਤੁਹਾਨੂੰ ਚੱਕਦੇ ਹੋਈਆਂ ਦਿਖਾਈ ਦੇ ਰਹੀਆਂ ਹੈਗੀਆਂ ਨੇ। ਤੇ ਇਸ ਤੋਂ ਗੱਲ ਸਾਫ਼ ਹੈਗੀ ਹੈ ਕਿ ਅੱਜ ਇਹ ਜਿਹੜੀ ਰੋਡ ਹੈ ਇਹ ਚੱਲ ਵੀ ਸਕਦੀ ਹੈਗੀ ਹੈ। ਹੁਣ ਪੰਜਾਬ ਕਦੋਂ ਤੱਕ ਆਪਣੀ ਰੋਡ ਨੂੰ ਪੂਰੀ ਨੂੰ ਖੋਲਦਾ ਹੈਗਾ ਇਹ ਦੇਖਣਾ ਹੋਊਗਾ। ਪਰ ਇਹਨਾਂ ਨੇ ਜੋ ਹੈ ਹਰਿਆਣਾ ਸਰਕਾਰ ਜਿਹੜੀ ਹੈ ਉਹਨੇ ਇੱਕ ਪੁਲ ਦੇ ਉੱਪਰ ਲੱਗੀ ਹੋਈ ਬੈਰੀਕੇਡ ਨੂੰ ਹਟਾ ਦਿੱਤਾ ਹੈਗਾ ਜੀ।
ਹੂੰ ਜਿਸ ਤਰ੍ਹਾਂ ਜੋਸ਼ੀ ਜੀ, ਸਰਕਾਰ ਦੀ ਤਰਫੋਂ ਬਿਆਨ ਆਇਆ ਕਿ ਰਸਤੇ ਖੋਲੇ ਗਏ ਨੇ, ਜਿਸ ਦੇ ਨਾਲ ਉਦਯੋਗਪਤੀਆਂ ਨੂੰ ਤੇ ਵਪਾਰੀਆਂ ਨੂੰ ਲਾਹਾ ਹੋਏਗਾ, ਕਿਉਂਕਿ ਉਹਨਾਂ ਨੂੰ ਨੁਕਸਾਨ ਹੋ ਰਿਹਾ ਸੀ। ਇਸ ਸਭ ਨੂੰ ਲੈ ਕੇ ਉਦਯੋਗਪਤੀ ਕੀ ਕਹਿ ਰਹੇ ਨੇ, ਵਪਾਰੀ ਕੀ ਕਹਿ ਰਹੇ ਨੇ ਜੀ?
ਨਹੀਂ ਦੇਖੋ, ਇੱਥੇ ਹਲੇ ਕੋਈ ਵਪਾਰੀ ਕਿਸੇ ਨੂੰ ਪੁਲਿਸ ਨਹੀਂ ਆਉਣ ਦਿੰਦੀ ਇੱਥੇ, ਤੇ ਥੋੜੇ ਜਿਹੇ ਜਿਹੜੇ ਇੱਥੇ ਆਉਣ ਨਹੀਂ ਦਿੱਤਾ ਜਾ ਰਿਹਾ। ਪੂਰਾ ਏਰੀਆ ਪੁਲਿਸ ਨੇ ਕੋਰਡਨ ਕੀਤਾ, ਚਾਹੇ ਉਹ ਹਰਿਆਣਾ ਵਾਲਾ ਪਾਸਾ, ਚਾਹੇ ਉਹ ਪੰਜਾਬ ਵਾਲਾ ਪਾਸਾ। ਕੁਝ ਪਿੰਡਾਂ ਵਾਲੇ ਲੋਕ ਗੱਡੀਆਂ ਗੁੱਡੀਆਂ ਲੈ ਕੇ ਆਉਂਦੇ ਸੀਗੇ, ਉਹ ਉਹਨਾਂ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਰਦਾਰ ਸਾਹਿਬ ਜਿਹੜੇ ਨੇ ਇਹ ਆਏ ਹੋਏ ਦਿਖਾਈ ਦਿੰਦੇ ਨੇ ਤੇ ਇਹ ਵੀ ਲੋਕਲ ਹੀ ਲੱਗਦੇ ਨੇ ਕਿਉਂਕਿ ਮੋਟਰਸਾਈਕਲ ਤੇ ਆਏ ਨੇ। ਤੇ ਕੀ ਕਹਿੰਦੇ ਆ? ਤੇ ਭਾਜੀ ਕਿੱਥੋਂ ਆਏ ਹੋ?
ਆਪਾਂ ਬਪਰੌਰ ਤੋਂ ਹਾਂ ਜੀ।
ਲਾਗੇ ਪਿੰਡ ਆਪਣਾ?
ਹਾਂ, ਆਪਣਾ ਨੇੜੇ ਪਿੰਡ ਹੈ।
ਤੇ ਰਸਤਾ ਖੁੱਲੂਗਾ, ਕਿੰਨਾ ਫਾਇਦਾ ਹੋਊਗਾ?
ਪੂਰਾ ਫਾਇਦਾ ਜੀ।
ਹੂੰ
ਹਾਂ ਬਿਲਕੁਲ। ਮੈਂ ਕੈਪਟਨ ਸ਼ੁਕਰ ਸਿੰਘ, ਸਰਪੰਚ ਬਪਰੌਰ।
ਹੂੰ ਹੂੰ
ਠੀਕ ਹੈ ਜੀ। ਦੇਖੋ, ਇਹਦੇ 'ਚ ਇਹ ਰਸਤਾ ਖੁੱਲ੍ਹਣ ਦੇ ਜਾਂ ਸਮੱਸਿਆਵਾਂ ਦੇ ਦੋ ਤਿੰਨ ਐਂਗਲ ਨੇ। ਪਹਿਲਾ ਦੇਖੋ, ਅਗਰ ਕਿਸਾਨੀ ਸੰਘਰਸ਼ ਨੂੰ ਅਗਰ ਦੇਖਦੇ ਹਾਂ ਤਾਂ ਗਲਤ ਹੋ ਰਿਹਾ, ਠੀਕ ਹੈ। ਅਗਰ ਲੋਕਾਂ ਦੀ ਸਮੱਸਿਆਵਾਂ, ਬਿਜ਼ਨਸ ਹੋਰ ਐਰਾ ਵਗੈਰਾ ਉਹ ਦੇਖਦੇ ਹਾਂ ਤਾਂ ਉਹ ਸਾਰਾ ਕੁਝ ਉਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਤਾਂ ਸਹੀ ਹੈ। ਹਾਂ,
ਤੇ ਆਸ-ਪਾਸ ਦੇ ਲੋਕ, ਪਿੰਡਾਂ ਦੇ ਲੋਕ ਪਰੇਸ਼ਾਨ ਸੀਗੇ।
ਅਸੀਂ ਤਾਂ ਤੇਰਾਂ ਮਹੀਨੇ ਤੋਂ ਪਰੇਸ਼ਾਨ ਹੈ। ਜਿੰਨਾ ਲੋਕਲ ਬੈਲਟ ਹੈ ਨਾ, ਠੀਕ ਹੈ, ਸਾਰਾ ਪਰੇਸ਼ਾਨ ਸੀ, ਬਿਲਕੁਲ ਪੂਰਾ ਪਰੇਸ਼ਾਨ ਸੀ।
ਜਿਹੜੀ ਬੜੀਆਂ ਗੱਡੀਆਂ ਅੰਦਰ ਪਿੰਡਾਂ ਤੋਂ ਰੁਕ ਜਾਂਦੀਆਂ, ਸੜਕਾਂ ਤੋੜਤੀਆਂ ਕਹਿੰਦੇ।
ਸਾਡੇ ਤੇ ਸਾਡੇ ਜੀ ਨਾਲੇ ਰਸਤੇ ਸਾਡੇ ਸਾਰਾ ਕੁਝ ਖਤਮ ਹੋ ਗਿਆ। ਸਰਕਾਰ ਨੇ ਕੀ ਦੇਣਾ ਹੁਣ? ਸਰਕਾਰ ਨੇ ਕਹਿਣਾ ਸਾਡੇ ਕੋਲ ਬਜਟ ਨਹੀਂ, ਪੈਸਾ ਨਹੀਂ ਹੈਗਾ, ਠੀਕ ਹੈ, ਕਿੱਥੋਂ ਕਰਾਂਗੇ? ਤੇ ਬੜੀਆਂ ਸਮੱਸਿਆਵਾਂ ਸੀਗੀਆਂ, ਬਹੁਤ ਵਧੀਆ ਹੋਇਆ, ਵੈਲ ਐਂਡ ਗੁੱਡ, ਠੀਕ, ਔਰ ਕੀਪ it up.
ਬਿਲਕੁਲ, ਵੈਲ ਐਂਡ ਗੁੱਡ ਕਹਿੰਦੇ, ਕੀਪ it up ਦੀ ਗੱਲ ਕੀਤੀ ਗਈ ਹੈ ਕਿ ਇਹ ਲੋਕਲ ਲੋਕ ਨੇ, ਇਹ ਲੋਕਲ ਲੋਕਾਂ ਦਾ ਦਰਦ ਹੈਗਾ, ਜੋ ਪਰੇਸ਼ਾਨੀ ਉਹ ਤੁਹਾਨੂੰ ਸਾਹਮਣੇ ਦੱਸੀ ਹੈ ਵੀ ਸਾਨੂੰ ਰਸਤਾ ਲੰਬਾ ਪੈਣਾ ਸੀਗਾ ਔਰ ਸਾਡੀਆਂ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਉਹ ਤੋੜ ਦਿੱਤੀਆਂ ਨੇ ਟਰੱਕ ਗੱਡੀਆਂ ਨੇ, ਪਰ ਕੌਣ ਉਹਨੂੰ ਠੀਕ ਕਰੂਗਾ, ਕਿੱਥੇ ਤੋਂ ਇੰਨਾ ਪੈਸਾ ਜਿਹੜਾ ਆਊਗਾ, ਇਹ ਗੱਲ ਜਿਹੜੀ ਹੈਗੀ ਹੈ ਕਹੀ ਜਾ ਰਹੀ ਹੈ।